ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਨਮਸਤੇ, ਸਲਾਮ, ਜੈ ਮਾਤਾ ਦੀ। ਹੋਰ ਸੁਣਾਓ, ਕੀ ਹਾਲ ਚਾਲ ਨੇ? ਆਪਾਂ ਅੱਜ ਚੱਲੇ ਹਾਂ ਖੇਤ ਵਿੱਚ। ਆਪਣਾ ਘਰ ਹੈ ਖੇਤ ਦੇ ਵਿੱਚ। ਬਹੁਤ ਸੋਹਣੀ ਹਰਿਆਲੀ ਆਸ-ਪਾਸ ਆ। ਦੇਖੋ, ਘਰ ਦਿਸਦਾ ਪਿਆ ਆਪਣਾ। ਦੇਖੋ ਕੱਦੂ ਕਿੰਨੇ ਲੱਗੇ ਆ, ਬਹੁਤ ਜ਼ਿਆਦਾ ਲੱਗੇ ਆ, ਪਰ ਇਹ ਵੇਲ ਖਰਾਬ ਹੋ ਗਈ ਆ ਹੁਣ। ਇਹਨੂੰ ਹੁਣ ਆਪਾਂ ਵਾਹ ਦਾਂਗੇ। ਇਹ ਹੈਗੀਆਂ ਫਲੀਆਂ। ਫਲੀਆਂ ਦੀ ਸਬਜ਼ੀ ਬਹੁਤ ਟੇਸਟੀ ਬਣਦੀ ਹੈ, ਪਰ ਹੁਣ ਇਹ ਘਾਹ ਜਿਹਾ ਬਹੁਤ ਜ਼ਿਆਦਾ ਹੋ ਗਿਆ ਸੀ ਇਹਦੇ ਵਿੱਚ, ਫਿਰ ਆਪਾਂ ਤੋੜੀਆਂ ਨਹੀਂ, ਇਹ ਸੁੱਕ ਗਈਆਂ। ਇਹਨਾਂ ਨੂੰ ਆਪਾਂ ਬੀਜ ਦੇ ਤੌਰ ਤੇ ਰੱਖ ਲਵਾਂਗੇ। ਬਹੁਤ ਬਣਾਈਆਂ ਆਪਾਂ, ਬਹੁਤ ਟੇਸਟੀ ਬਣਦੀਆਂ। ਇਹ ਦੇਖੋ, ਇਦਾਂ ਦੀਆਂ ਹੁੰਦੀਆਂ ਜਦੋਂ ਹਰੀਆਂ ਹੁੰਦੀਆਂ, ਹੈਲਦੀ ਵੀ ਹੁੰਦੀਆਂ ਤੇ ਟੇਸਟੀ ਵੀ ਬਣਦੀਆਂ। ਹੁਣ ਆਪਾਂ ਚੱਲਦੇ ਹਾਂ ਘੀਆ ਦੀ ਵੇਲ ਵੱਲ। ਇਹ ਵੀ ਮੌਸਮ ਦੇ ਹਿਸਾਬ ਦੇ ਨਾਲ ਹਨਾ ਸੁੱਕਣਾ ਸ਼ੁਰੂ ਹੋ ਗਈ ਹੈ। ਇਹ ਦੇਖੋ ਕਿੰਨੀ ਵੇਲ ਚੜੀ ਹੋਈ ਹੈ। ਅੱਗੇ ਕਰੁੰਬਲਾਂ ਤਾਂ ਹਰੀਆਂ ਆ। ਇਹ ਦੇਖੋ, ਘੀਆ ਬਹੁਤ ਸਾਰੇ ਲੱਗਦੇ ਆ ਇਹਨੂੰ। ਆਹ ਦੇਖੋ ਕਿੰਨੇ ਵੱਡੇ ਵੱਡੇ ਪਏ ਆ। ਘੀਆ ਹੀ ਘੀਆ, ਇੰਨੇ ਜ਼ਿਆਦਾ। ਅੱਜ ਆਪਾਂ ਇੱਕ ਛੋਟਾ ਜਿਹਾ ਘੀਆ ਲੈ ਕੇ ਜਾਵਾਂਗੇ, ਜਿਹਦੀ ਆਪਾਂ ਬਣਾਉਂਦੇ ਆ ਖੀਰ। ਇਹ ਦੇਖੋ ਘੀਆ ਬਹੁਤ ਬਹੁਤ ਜ਼ਿਆਦਾ ਹੈ। ਆਪਾਂ ਪਾਣੀ ਵਗੈਰਾ ਵੀ ਨਹੀਂ ਹੁਣ ਇਹਨੂੰ ਪਾਈਦਾ, ਕਿਉਂਕਿ ਹੁਣ ਅਸੀਂ ਇਹਨੂੰ ਵਾਹ ਦੇਵਾਂਗੇ, ਫਿਰ ਸਾਗ ਵਗੈਰਾ ਬੀਜਾਂਗੇ। ਇਹ ਦੇਖੋ, ਇੱਕ ਘੀਆ ਆਪਾਂ ਇਹ ਲੈ ਲੈਂਦੇ ਆ ਛੋਟੀ ਜਿਹੀ, ਇਹਨੂੰ ਵੀ ਆਪਾਂ ਖੀਰ ਬਣਾਉਂਦੇ ਆ। ਦੋ ਲੈ ਜਾਂਦੇ ਆ। ਹਾਏ ਹਾਏ, ਆ ਦੇਖੋ, ਮੈਂ ਕਰਦ ਲੈ ਕੇ ਨਹੀਂ ਆਈ, ਘੀਆ ਤੋੜਨ ਲੱਗੀ ਸੀਗੀ ਬੜਾ ਜ਼ਬਰਦਸਤ। ਕੱਲ ਵੀ ਇੱਥੋਂ ਕੱਦੂ ਤੋੜ ਕੇ ਦੇਣਾ ਸੀ ਆਂਟੀ ਨੂੰ, ਤਾਂ ਮੇਰੇ ਕਰਦ ਲੱਗ ਗਈ। ਇਹ ਦੇਖੋ, ਉਹ ਕਰਦ ਕੱਲ ਦੀ ਲੱਗੀ, ਉਹ ਹੁਣ ਫੇਰ ਉਖੜ ਗਿਆ ਆ। ਘੀਆ ਤੋੜਨਾ ਸੀ, ਦੇਖੋ ਜ਼ਿਆਦਾ ਹੀ ਬੁਰੀ ਹਾਲਤ ਹੋ ਗਈ। ਲੋ ਜੀ, ਹੁਣ ਮੈਂ ਦੇਸੀ ਜਿਹੀ ਬੈਂਡੇਜ ਕਰ ਆਈ ਹਾਂ ਇਹਨੂੰ, ਤੇ ਮੈਂ ਕਰਦ ਵੀ ਲੈ ਆਈ ਹਾਂ। ਹੁਣ ਆਪਾਂ ਇਹ ਘੀਆ ਤੋੜ ਲੈਂਦੇ ਹਾਂ, ਇਹਨੂੰ ਕੱਟ ਲੈਂਦੇ ਹਾਂ। ਲਓ ਜੀ, ਇੱਕ ਇਹ ਘੀਆ ਲੈ ਲਈ ਆਪਾਂ। ਲਓ ਜੀ, ਆਪਾਂ ਦੋ ਘੀਆ ਲੈ ਲਏ ਆ ਛੋਟੇ ਛੋਟੇ। ਇਹਦਾ ਬਣਾਵਾਂਗੇ ਆਪਾਂ ਖੀਰ। ਘੀਆ ਨੂੰ ਚੰਗੀ ਤਰ੍ਹਾਂ ਧੋ ਲਿਆ ਆ, ਇਹਨੂੰ ਹੁਣ ਆਪਾਂ ਛਿੱਲ ਲੈਣਾ ਹੈ। ਹੁਣ ਆਪਾਂ ਘੀਆ ਨੂੰ ਛਿੱਲ ਲਿਆ ਚੰਗੀ ਤਰ੍ਹਾਂ ਦੇ ਨਾਲ। ਹੁਣ ਆਪਾਂ ਇਹਨੂੰ ਕੱਟ ਕੇ ਤੇ ਇਹਦੇ ਨਾਲ ਕੱਦੂਕਸ ਕਰ ਲੈਣਾ।
ਖੀਰ ਬਣਾਉਣ ਲਈ ਘੀਆ ਕੱਚੀ ਹੋਣੀ ਚਾਹੀਦੀ ਹੈ, ਵਿੱਚ ਬੀਜ ਨਹੀਂ ਹੋਣੇ ਚਾਹੀਦੇ ਇਹਦੇ, ਪੱਕੇ ਹੋਣ, ਫਿਰ ਜ਼ਿਆਦਾ ਸਵਾਦ ਬਣਦੀ ਹੈ।
ਘੀਆ ਨੂੰ ਕੱਦੂਕਸ ਕਰ ਲਿਆ। ਹੁਣ ਆਪਾਂ ਕਰ ਲੈਂਦੇ ਹਾਂ ਗੈਸ ਔਨ। ਇਹ ਤੇ ਰੱਖਤਾ ਆਪਾਂ ਪਤੀਲਾ। ਇਹ 'ਚ ਪਾ ਦਿੰਦੇ ਆਪਾਂ ਦੇਸੀ ਘਿਓ। ਉਹ ਜਦੋਂ ਚੰਗੀ ਤਰ੍ਹਾਂ ਗਰਮ ਹੋ ਜਾਊਗਾ, ਫਿਰ ਆਪਾਂ ਜਿਹੜਾ ਕੱਦੂਕਸ ਕੀਤਾ ਹੈ ਘੀਆ ਆ, ਉਹ ਇਹਦੇ ਵਿੱਚ ਪਾ ਦੇਵਾਂਗੇ। ਇਹਦੇ ਵਿੱਚ ਆਪਾਂ ਪਾਣੀ ਬਿਲਕੁਲ ਨਹੀਂ ਪਾਉਣਾ, ਕਿਉਂਕਿ ਆਲਰੇਡੀ ਇਹਦੇ ਵਿੱਚ ਪਾਣੀ ਬਹੁਤ ਹੁੰਦਾ ਆ। ਇਹਨੂੰ ਇਦਾਂ ਹੌਲੀ ਹੌਲੀ ਥੋੜ੍ਹੀ ਥੋੜ੍ਹੀ ਕਰਕੇ ਪਕਾਉਂਦੇ ਜਾਵਾਂਗੇ। ਇਹਦੇ ਲਈ ਲੈ ਲਿਆ ਆਪਾਂ 5-4 ਬਦਾਮ, ਠੂਠੀ ਤੇ ਛੋਟੀ ਵੱਡੀ ਇਲਾਇਚੀ ਦੇ 2-4 ਦਾਣੇ।
ਘੀਆ ਪੱਕ ਗਈ ਆ, ਹੁਣ ਰੰਗ ਬਦਲ ਗਿਆ ਆ। ਹੁਣ ਆਪਾਂ ਇਹਦੇ ਵਿੱਚ ਪਾ ਦੇਣਾ ਦੁੱਧ। ਠੂਠੀ ਨੂੰ ਆਪਾਂ ਕੱਦੂਕਸ ਕਰ ਲਿਆ ਆ, ਬਦਾਮ ਨੂੰ ਵੀ ਬਰੀਕ ਬਰੀਕ ਕੱਟ ਲਿਆ ਤੇ ਇਲਾਇਚੀ ਦੇ ਜਿਹੜੇ ਦਾਣੇ ਸੀਗੇ ਉਹਨਾਂ ਨੂੰ ਹਲਕਾ ਜਿਹਾ ਪੀਸ ਲਿਆ ਆ। ਇਹ ਸਾਰਾ ਕੁਝ ਆਪਾਂ ਵਿੱਚ ਐਡ ਕਰ ਦੇਣਾ ਹੈ। ਦੁੱਧ ਥੋੜਾ ਜਿਹਾ ਘੱਟ ਸੀਗਾ, ਮੈਂ ਥੋੜਾ ਜਿਹਾ ਦੁੱਧ ਹੋਰ ਵਿੱਚ ਐਡ ਕਰਤਾ। ਗੈਸ ਸਿਮ ਕਰ ਦਿੱਤਾ ਹੈ। ਹੌਲੀ ਹੌਲੀ ਖੀਰ ਪੱਕਦੀ ਜਾਊਗੀ। ਜਦੋਂ ਤੱਕ ਆਪਾਂ ਸ਼ਾਮ ਨੂੰ ਜਿਹੜੀ ਸਬਜ਼ੀ ਬਣਾਉਣੀ ਉਹਦੀ ਤਿਆਰੀ ਕਰਦੇ ਹਾਂ। ਆਪਾਂ ਬਣਾਵਾਂਗੇ ਆਲੂ ਬੜੀਆਂ। ਆਲੂ ਤੇ ਪਿਆਜ਼ ਆਪਾਂ ਛਿੱਲ ਲੈਂਦੇ ਹਾਂ। ਹੁਣ ਆਪਾਂ ਦੇਖਦੇ ਹਾਂ ਖੀਰ ਕਾਫੀ ਰਿੱਝ ਗਈ ਆ। ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਚੀਨੀ, ਸਵਾਦ ਅਨੁਸਾਰ ਹੀ ਪਾਵਾਂਗੇ, ਘੱਟ ਵੱਧ ਜਿੰਨੀ ਵੀ ਹੈ। ਚੀਨੀ ਪਾ ਕੇ ਚੰਗੀ ਤਰ੍ਹਾਂ ਉਬਾਲ ਲਿਆ। ਉਬਾਲਣ ਤੋਂ ਬਾਅਦ ਆਪਾਂ ਗੈਸ ਕਰਤਾ ਬੰਦ। ਥੋੜ੍ਹੀ ਜਿਹੀ ਠੰਡੀ ਹੋਣ ਤੋਂ ਬਾਅਦ ਦੇਖੋ ਖੀਰ ਬਣ ਕੇ ਤਿਆਰ ਹੋ ਗਈ ਆ। ਹੁਣ ਆਪਾਂ ਇਹਨੂੰ ਇੱਕ ਕੌਲੀ ਵਿੱਚ ਕੱਢ ਲਿਆ। ਕੱਟੇ ਹੋਏ ਬਦਾਮ ਤੇ ਨਾਰੀਅਲ ਦੇ ਨਾਲ ਆਪਾਂ ਇਹਨੂੰ ਗਾਰਨਿਸ਼ ਕਰ ਲਿਆ। ਬਹੁਤ ਹੀ ਟੇਸਟੀ ਬਣਦੀ, ਤੁਸੀਂ ਵੀ ਇੱਕ ਵਾਰ ਜ਼ਰੂਰ ਬਣਾ ਕੇ ਦੇਖਣਾ। Thank you for watching. Video ਨਾਲ ਅੰਤ ਤੱਕ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ।